ਹੈਲੋ ਜੀ, ਸਤਿ ਸ਼੍ਰੀ ਅਕਾਲ। ਹੋਰ ਸੁਣਾਓ ਫਰੈਂਡ, ਤੁਹਾਡਾ ਕੀ ਹਾਲ ਹੈ? ਆਸ ਕਰਦੀ ਤੁਸੀਂ ਸਭ ਠੀਕ ਠਾਕ ਵਧੀਆ ਹੋਗੇ। ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ। ਫਰੈਂਡ, ਅੱਜ ਤੁਹਾਡੇ ਨਾਲ ਅਸੀਂ ਸ਼ੇਅਰ ਕਰਾਂਗੇ ਲੋਹੜੀ ਵਾਲੇ ਦਿਨ ਦਾ ਵੀਡੀਓ, ਅਸੀਂ ਕਿਸ ਤਰ੍ਹਾਂ ਲੋਹੜੀ ਸੈਲੀਬ੍ਰੇਟ ਕਰਦੇ ਆ। ਅਜੇ ਤੁਸੀਂ ਦੇਖ ਰਹੇ ਨੇ ਪਿਓ ਪੁੱਤ ਉਡਾ ਰਹੇ ਨੇ ਬਾਹਰ ਪਤੰਗਾਂ ਤੇ ਉਹ ਪਕੌੜੇ ਪਕੂੜੇ ਖਾ ਕੇ ਹਟੇ ਸੀ। ਅਸੀਂ ਅੱਜ ਆਲੂ ਫਰਾਈ ਬਣਾਏ ਸੀ, ਪਕੌੜੇ ਉਹ ਖਾਧੇ ਸੀ, ਉਹ ਤੁਹਾਨੂੰ ਨਹੀਂ ਦਿਖਾਇਆ। ਇੱਧਰ ਦੇਖ ਸਕਦੇ ਜਿਹੜੀਆਂ ਇਹਨਾਂ ਨੇ ਗੁੱਡੀਆਂ ਲਿਆ ਕੇ ਰੱਖੀਆਂ ਨੇ ਤੇ ਮੈਂ ਨੀਚੇ ਇਹਨਾਂ ਨੂੰ ਫੜਾ ਕੇ ਤੇ ਹੁਣ ਚੱਲੀ ਸੀ। ਮੈਂ ਰੱਖੀ ਹੋਈ ਆ ਬਾਹਰ ਗੰਨੇ ਦੀ ਰਸ ਦੀ ਖੀਰ ਰੋਹ ਵਾਲੀ, ਜਿਹੜੀ ਅਸੀਂ ਅੱਜ ਰਿੰਨ੍ਹਣੀ ਆ, ਸਵੇਰੇ ਅਸੀਂ ਖਾਣੀ ਆ, ਜਿਹਨੂੰ ਅਸੀਂ ਕਹਿੰਦੇ ਆ ਪੋਹ ਰਿੰਨੀ ਤੇ ਮਾਘ ਖਾਧੀ। ਗੰਨੇ ਦੀ ਰਸ ਦੀ ਖੀਰ ਨਾਲ ਖਿਚੜੀ ਨਾਲ ਦਹੀਂ। ਇਹ ਰਾਤ ਨੂੰ ਅਸੀਂ ਸਾਰੀ ਤਿਆਰੀ ਕਰਾਂਗੇ। ਇੱਧਰ ਲੈ ਆਏ ਸੀ ਰਾਤ ਲਈ ਭੁੱਗੇ ਲਈ ਫੁੱਲੇ, ਰਿਉੜੀਆਂ, ਮੂੰਗਫਲੀ ਤੇ ਤਿਲ, ਸਭ ਸਮਾਨ ਜੋ ਅਸੀਂ ਖਾਣਾ ਸੀ ਤੇ ਉਹ ਲੈ ਆਏ ਸੀ। ਨਾਲੇ ਭੁੱਗਾ ਬਾਲਾਂਗੇ ਰਾਤ ਨੂੰ। ਜ਼ਿਆਦਾ ਸੈਲੀਬ੍ਰੇਟ ਨਹੀਂ ਅਸੀਂ ਕੀਤੀ ਲੋਹੜੀ, ਚਲੋ ਜਿਸ ਤਰ੍ਹਾਂ ਵੀ ਅਸੀਂ ਆਮ ਪਿੰਡਾਂ 'ਚ ਕਰਦੇ ਉਹ ਤੁਹਾਡੇ ਨਾਲ ਵੀਡੀਓ ਸ਼ੇਅਰ ਕੀਤੀ ਹੈ। ਇੱਧਰ ਆ ਦੇਖੋ, ਮੈਂ ਖਾ ਰਹੀ ਹਾਂ। ਸੁੱਚੀਆਂ ਅਸੀਂ ਕੱਢ ਕੇ ਰੱਖ ਲਈਆਂ ਸੀ ਤੇ ਹੁਣ ਆ ਗਈ ਆ ਬਾਹਰ। ਚੁੱਲ੍ਹੇ 'ਤੇ ਰੱਖੀ ਹੋਈ ਅਸੀਂ ਗੰਨੇ ਦੇ ਰਸ ਦੀ ਖੀਰ, ਜਿਹੜੀ ਅਸੀਂ 2:30 ਵਜੇ ਰੱਖ ਦਿੱਤੀ ਸੀ ਤੇ ਉਹਦੀ ਮੈਲ ਲਾਹ ਕੇ ਤੇ ਮੱਠੇ ਮੱਠੇ ਸੇਕ ਤੇ ਇੱਕ ਅੱਧਾ ਗੋਹਾ ਲਾ ਦਿੱਤਾ ਸੀ ਨੀਚੇ ਤੇ ਜਿਹੜੀ ਸਾਡੀ ਖੀਰ ਹੈ ਰਿੱਝਦੀ ਰਹੇਗੀ। ਆ ਦੇਖ ਸਕਦੇ ਜੀ, ਹੁਣ ਤੁਹਾਨੂੰ ਮੈਂ ਦਿਖਾਨੀ, ਇੰਨੀ ਜ਼ਿਆਦਾ ਸਵਾਦ ਬਣੀ ਸੀ ਨਾ, ਪਿਓਰ ਰੋਹ ਦੀ ਖੀਰ ਸੀ। ਆ ਦੇਖ ਸਕਦੇ ਇਸ ਤਰ੍ਹਾਂ ਨਾ ਇੰਨੇ ਇੰਨੇ ਸੇਕ ਤੇ ਰਿੱਝਦੀ ਰਹੀ ਤੇ ਸ਼ਾਮੀ 5-6 ਵਜੇ ਲਾਹੀ ਸੀ ਤੇ ਬਹੁਤ ਸੋਹਣੀ ਘੁਲ ਘੁਲ ਕੇ ਵਧੀਆ ਬਣੀ। ਤੇ ਆ ਦੇਖ ਸਕਦੇ ਜੇ ਤੁਸੀਂ, ਦੇਖਣ ਨੂੰ ਵਧੀਆ ਲੱਗਦੀ ਪਈ ਨਾ। ਇਹਦੀ ਪਹਿਲਾਂ ਅਸੀਂ ਮੈਲ ਉਤਾਰ ਲਈ ਸੀ ਥੋੜ੍ਹੀ ਜਿਹੀ ਲੱਸੀ ਪਾ ਕੇ ਤੇ ਇਹਦਾ ਕਲਰ ਫਿਰ ਵਧੀਆ ਹੋ ਜਾਂਦਾ ਹੈ ਤੇ ਸਾਰੀ ਜਿਹੜੀ ਰੋਹ ਦੀ ਮੈਲ ਹੁੰਦੀ ਉਤਰ ਜਾਂਦੀ ਹੈ। ਤੇ ਬਾਅਦ ਚੋਂ ਅਸੀਂ ਚਾਵਲ ਪਾ ਕੇ ਇਹਨੂੰ ਮੱਠੇ ਜਿਹੇ ਸੇਕ ਤੇ ਰਿੰਨ੍ਹੀ ਜਾਂਦੇ। ਇਹਦੇ ਵਿੱਚ ਥੋੜ੍ਹੀ ਸੌਂਫ, ਜਵੈਣ ਤੇ ਦੇਸੀ ਘਿਓ ਵੀ ਨਾਲ ਪਾ ਦਿੱਤਾ ਸੀ। ਤੇ ਮੈਂ ਬਹਿ ਗਈ ਸੀ ਬਾਹਰ ਤੇ ਹੁਣ ਮੈਂ ਤੁਹਾਨੂੰ ਦਿਖਾਉਂਦੀ ਹਾਂ ਆਸਮਾਨ 'ਚ ਕਿੰਨੀਆਂ ਕੁ ਗੁੱਡੀਆਂ ਚੱਲ ਰਹੀਆਂ ਨੇ। ਇੱਥੇ ਲੱਭ ਨਹੀਂ ਰਿਹਾ, ਕੋਠੇ ਤੋਂ ਜ਼ਿਆਦਾ ਲੱਭਦਾ ਸੀ। ਤੇ ਨਾਲ ਨਾਲ ਇਹਨੂੰ ਹਿਲਾਉਂਦੇ ਜਾਵਾਂਗੇ। ਮੈਂ ਜ਼ਿਆਦਾ ਨਹੀਂ ਸੀ ਹਿਲਾਈ ਤੇ ਹੁਣ ਮੈਨੂੰ ਇਹ ਬਣਨ ਤੇ ਆ ਗਈ ਹੈ। ਨਾਲੇ 5 ਕੁ ਮਿੰਟ ਅੱਗ ਸੇਕ ਲਾਂਗੇ, ਨਾਲੇ ਲਾਗੇ ਬੈਠ ਜਾਂਗੇ ਤੇ ਨਾਲੇ ਅਸੀਂ ਦੂਸਰੇ ਪਾਸੇ ਤਿਆਰੀ ਕਰਾਂਗੇ ਖਿਚੜੀ ਬਣਾਉਣ ਦੀ। ਜੋ ਅਸੀਂ ਰਾਤ ਨੂੰ ਬਣਾ ਲੈਣੀ ਉਹ ਨਹੀਂ ਖਾਣੀ, ਉਹ ਸਵੇਰੇ ਹੀ ਖਾਣੀ ਹੈ। ਇਹ ਬਹੁਤ ਮੇਨ ਹੁੰਦਾ ਲੋਹੜੀ ਦੇ ਤਿਉਹਾਰ 'ਤੇ ਮੋਠਾਂ ਦੀ ਦਾਲ ਦੀ ਖਿਚੜੀ। ਇਹ ਇਸ ਵੇਲੇ ਸ਼ਾਮ ਨੂੰ ਅਸੀਂ ਬਣਾ ਕੇ ਰਾਤ ਰੱਖ ਲੈਣੀ ਹੈ ਤੇ ਸਵੇਰੇ ਹੀ ਸੁੱਚੇ ਮੂੰਹ ਖਾਵਾਂਗੇ। ਇੱਧਰ ਮੈਂ ਹੁਣ ਤਿਆਰੀ ਕਰ ਰਹੀ ਸੀ ਖਿਚੜੀ ਬਣਾਉਣ ਦੀ ਤੇ ਆਹ ਦੇਖੋ, ਦਿਖਾ ਰਹੀ ਹਾਂ, ਮੋਠ ਲਿਆਂਦੇ ਨੇ। ਮੋਠਾਂ ਦੀ ਦਾਲ ਅਸੀਂ ਵੈਸੇ ਨਹੀਂ ਖਾਂਦੇ ਤੇ ਖਿਚੜੀ ਲਈ ਅਸੀਂ ਇਹ ਲੈ ਕੇ ਆਂਦੇ ਆ। ਤੇ ਇਹ ਹੁਣ ਮੈਂ ਧਰਾਂਗੀ ਇੱਥੇ ਖਿਚੜੀ।
ਖੀਰ ਅਸੀਂ ਸੁੱਚੀ ਰੱਖ ਲੈਣੀ ਹੈ ਸਵੇਰ ਲਈ ਤੇ ਬਾਕੀ ਅਸੀਂ ਤਾਜ਼ੀ ਗਰਮ ਖਾ ਲੈਣੀ ਹੈ ਤੇ ਬਿਲਕੁਲ ਪਰ ਖਿਚੜੀ ਨਹੀਂ ਖਾਣੀ, ਇਹਦਾ ਸਵਾਦ ਵੀ ਨਹੀਂ ਦੇਖਣਾ, ਇਹ ਵੀ ਨਹੀਂ ਦੇਖਣਾ ਇਹ 'ਚ ਨਮਕ ਕਿੰਨਾ, ਇਹ ਸਿਰਫ ਅਸੀਂ ਸਵੇਰੇ ਖਾਣੀ ਹੈ। ਇੱਧਰ ਮੈਂ ਦਾਲਾਂ ਨੂੰ ਦੋ ਚਾਰ ਮਰਵਾਵਾਂਗੀ ਪਹਿਲਾਂ ਵਿਸਲਾਂ ਤੇ ਨਾਲ ਅਸੀਂ ਇੱਕ ਗਲਾਸ ਚੌਲ ਇਹਨੂੰ ਧੋ ਕੇ ਰੱਖ ਦਾਂਗੇ, ਭਿਓ ਕੇ ਰੱਖ ਦਾਂਗੇ। ਤੇ ਜਿੰਨਾ ਚਿਰ ਸਾਡੀ ਦਾਲ ਨੂੰ ਦੋ ਚਾਰ ਵਿਸਲਾਂ ਵੱਜ ਜਾਂਦੀਆਂ ਤੇ ਬਾਅਦ 'ਚੋਂ ਅਸੀਂ ਚੌਲ ਪਾ ਕੇ ਵੀ ਖਿਚੜੀ 'ਚ ਥੋੜ੍ਹਾ ਜਿਹਾ ਘਿਓ ਪਾ ਕੇ ਤੇ ਨਮਕ ਪਾਉਣਾ ਬਸ। ਤੇ ਇਹ ਅਸੀਂ ਕੁੱਕਰ ਨੂੰ ਇਸ ਤਰ੍ਹਾਂ ਇੱਕ ਦੋ ਵਿਸਲ ਮਰਵਾ ਕੇ ਤੇ ਇਸ ਤਰ੍ਹਾਂ ਹੀ ਰਾਤ ਪਿਆ ਰਹਿਣ ਦੇਣਾ ਤੇ ਅਸੀਂ ਸਵੇਰੇ ਖੋਲ੍ਹਾਂਗੇ, ਉਹ ਵੀ ਤੁਹਾਨੂੰ ਦੱਸਾਂਗੇ। ਇਹ ਲੋਹੜੀ ਤਿਉਹਾਰ ਦਾ ਮੇਨ ਖਾਣਾ ਹੁੰਦਾ ਜਿਹਨੂੰ ਅਸੀਂ ਆਮ ਕਹਿੰਦੇ ਹਾਂ ਪੋਹ ਰਿੰਨੀ ਤੇ ਮਾਘ ਖਾਧੀ। ਇਸ ਦਿਨ ਸਰ੍ਹੋਂ ਦਾ ਸਾਗ ਵੀ ਕਈ ਲੋਕ ਬਣਾਉਂਦੇ ਲੋਹੜੀ ਵਾਲੇ ਦਿਨ। ਅਸੀਂ ਪਹਿਲਾਂ 2-4 ਦਿਨ ਖਾ ਲਿਆ ਸੀ, ਨਹੀਂ ਬਣਾਇਆ ਸੀ। ਆਹ ਦੇਖ ਸਕਦੇ ਜੇ ਖਿਚੜੀ ਸਾਡੀ ਦਾਲ ਜਿਹੜੀ ਮੋਠਾਂ ਦੀ ਉਹ ਗਲ ਚੁੱਕੀ ਹੈ ਤੇ ਨਾਲ ਹੁਣ ਇਹਦੇ ਵਿੱਚ ਅਸੀਂ ਪਾ ਦਾਂਗੇ ਜਿਹੜੇ ਅਸੀਂ ਚੌਲ ਭਿਉਂ ਕੇ ਰੱਖੇ ਹੋਏ ਤੇ ਜਿੰਨੀ ਜ਼ਰੂਰਤ ਹੈ ਸਾਨੂੰ ਪਾਣੀ ਦੀ। ਤੁਸੀਂ ਵੀ ਕਮੈਂਟ ਕਰਕੇ ਦੱਸਿਓ ਫਰੈਂਡ, ਤੁਹਾਡੇ ਵੀ ਰਿਵਾਜ ਹੈ ਖਿਚੜੀ ਦਾ? ਸਾਡੇ ਮਾਝੇ ਏਰੀਏ 'ਚ ਆਮ ਹੈ, ਕਈ ਮੋਠਾਂ ਦੀ, ਕਈ ਮਾਵਾਂ ਦੀ, ਤੇ ਜਿਸ ਤਰ੍ਹਾਂ ਹੋਵੇ ਉਸ ਤਰ੍ਹਾਂ ਹੀ ਦਾਲ ਖਿਚੜੀ ਜ਼ਰੂਰ ਰਾਤ ਨੂੰ ਬਣਾਉਂਦੇ ਨੇ ਤੇ ਸਵੇਰੇ ਖਾਂਦੇ ਨੇ। ਪਹਿਲਾਂ ਅਸੀਂ ਸਵੇਰੇ 11 ਕੁ ਵਜੇ ਪਕੌੜੇ ਕੱਢ ਲਏ ਸੀ ਤੇ ਬਾਅਦ 'ਚ ਇਸ ਤਰ੍ਹਾਂ ਹੀ ਆ ਫੁੱਲੇ ਵਗੈਰਾ, ਮੂੰਗਫਲੀ, ਕੋਈ ਫਲ ਫਰੂਟ ਖਾ ਲਿਆ ਤੇ ਬਾਅਦ 'ਚੋਂ ਅਸੀਂ ਨਾਲ ਖੀਰ ਰੱਖ ਦਿੱਤੀ। ਤੇ ਹੁਣ ਸ਼ਾਮ ਪੈ ਗਈ ਸੀ ਤੇ ਸ਼ਾਮ ਨੂੰ ਖਿਚੜੀ ਬਣਾਉਣ ਲੱਗ ਪਏ। ਸਬਜ਼ੀ ਸਾਡੀ ਬਣੀ ਹੋਈ ਸੀ, ਉਹਨਾਂ ਹੀ ਰੋਟੀ ਖਾ ਕੇ ਨਾਲੇ ਖੀਰ ਖਾ ਲਈ ਸੀ ਰਾਤ ਨੂੰ। ਇਸ ਦਿਨ ਜਾਇ ਪਕਵਾਨ ਹੁੰਦੇ, ਕੋਈ ਸਪੈਸ਼ਲ ਨਹੀਂ ਹੁੰਦਾ। ਕਈ ਲੋਕ ਆਮ ਬਣਾ ਵੀ ਲੈਂਦੇ ਨੇ, ਪਰ ਸਾਗ ਹੋ ਗਿਆ, ਖੀਰ ਹੋ ਗਈ, ਖਿਚੜੀ ਹੋ ਗਈ, ਦਹੀਂ ਹੋ ਗਿਆ ਤੇ ਉਹ ਜਿਹੜੇ ਅਸੀਂ ਨਿੱਕਸੋ ਖਾਂਦੇ ਉਹ ਹੀ ਹੁੰਦਾ। ਇੱਧਰ ਵਿਸਲ ਦੋ ਮਰਵਾਵਾਂਗੇ ਤੇ ਖਿਚੜੀ ਸਾਡੀ ਬਣ ਕੇ ਹੋ ਜਾਏਗੀ ਤਿਆਰ। ਤੇ ਆਹ ਦੇਖੋ ਖੀਰ ਤੇ ਫਿਰ ਮੈਂ ਆ ਗਈ ਤੇ ਮੱਠੇ ਮੱਠੇ ਸੇਕ ਤੇ ਬਹੁਤ ਸੋਹਣੀ ਬਣ ਰਹੀ ਸੀ, ਦੇਖਣ 'ਚ ਵੀ ਬੜੀ ਵਧੀਆ ਲੱਗਦੀ ਤੇ ਬਣੀ ਵੀ ਬਹੁਤ ਜ਼ਿਆਦਾ ਸਵਾਦ ਸੀ। ਖੁੱਲ੍ਹੀ ਬਣਾਈ ਸੀ ਕਿਉਂਕਿ ਰੋਹ ਅਸੀਂ ਤੁਹਾਨੂੰ ਪਤਾ ਸੀ ਘਰ ਕਢਾਈ ਸੀ ਤੇ ਖੀਰ ਅਸੀਂ ਖੁੱਲ੍ਹੀ ਬਣਾਈ ਸੀ। ਅਤੇ ਫਰੈਂਡ, ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗਦੀ ਹੈ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ ਤੇ ਕਮੈਂਟ ਵੀ ਜ਼ਰੂਰ ਕਰਿਆ ਕਰੋ। ਅਸੀਂ ਬੈਠੇ ਹੋਏ ਹਾਂ ਬਾਹਰ, ਬਾਕੀ ਇਹ ਪਿਓ ਪੁੱਤ ਗੁੱਡੀਆਂ ਤੇ ਮੰਮੀ ਵੀ ਬੈਠੇ ਹੋਏ ਨੇ ਬਾਹਰ। ਤੇ ਦੇਖ ਸਕਦੇ ਜੇ ਮੱਝਾਂ ਸਾਡੀਆਂ ਵਿਚਾਰੀਆਂ ਧੁੱਪ ਦਾ ਲੈ ਰਹੀਆਂ ਆਨੰਦ। 5-6 ਸਾਲ ਬਾਅਦ ਮੇਰੇ ਖਿਆਲ ਇੰਨੀ ਸੋਹਣੀ ਧੁੱਪ ਲੱਗੀ ਲੋਹੜੀ ਦੇ ਤਿਉਹਾਰ ਤੇ, ਨਹੀਂ ਤੇ ਧੁੱਪ ਨਹੀਂ ਲੱਗਦੀ। ਇਹ ਤਿਉਹਾਰਾਂ ਤੇ ਆਪਣਿਆਂ ਦੀ ਵੀ ਯਾਦ ਬੜੀ ਆਉਂਦੀ ਹੈ। ਆਹ ਦੇਖੋ ਇੱਧਰ ਦਿਖਾ ਸਕਦੇ ਆ, ਗੁੱਡੀਆਂ ਚੜ੍ਹ ਰਹੀਆਂ ਨੇ ਐਨ ਬੜੀ ਲੋਹੜੀ ਸਾਡੇ ਪਿੰਡ ਵੀ ਨਾ, ਨਹੀਂ ਤੇ ਮੈਂ ਸ਼ਹਿਰ 'ਚ ਹੀ, ਸ਼ਹਿਰ 'ਚ ਤੇ ਬਹੁਤ ਜ਼ਿਆਦਾ ਇਹ ਲੋਹੜੀ ਮਨਾਉਂਦੇ ਸੀ ਪਤੰਗਾਂ ਗੁੱਡੀਆਂ ਦੀ, ਪਰ ਪਿੰਡ 'ਚ ਵੀ ਮੈਂ ਦੇਖਿਆ ਇੱਥੇ ਵੀ ਬੜੀ ਮਨਾਉਂਦੇ ਨੇ। ਤੇ ਹੋਰ ਫਰੈਂਡ ਠੀਕ ਹੈ, ਇਸ ਤੋਂ ਬਾਅਦ ਰਾਤ ਪੈ ਗਈ ਸੀ, ਰਾਤ ਨੂੰ ਅਸੀਂ ਉੱਥੇ ਹੀ ਭੁੱਗਾ ਬਾਲ ਲਿਆ ਸੀ ਪਾਥੀਆਂ ਲਾ ਕੇ ਨਾ ਚੁੱਲ੍ਹੇ 'ਚ ਹੀ। ਪਾਪਾ ਤੇ ਹੈਗੀ ਮੰਮੀ ਪਹਿਲੋਂ ਪਾ ਗਏ ਸੀ ਤੇ ਦੋ ਚਾਰ ਤੇ ਆ ਮੇਰਾ ਬੇਟਾ ਬੈਠਾ ਸੀ ਆਪਣੇ ਪਾਪਾ ਨਾਲ ਤੇ ਗੱਲਾਂ ਹਾਸਾ ਮਜ਼ਾਕ, ਇਹ 10 ਕੁ ਮਿੰਟ ਹੀ ਜਿਹੜਾ ਅਸੀਂ ਟਾਈਮ ਸਪੈਂਡ ਕਰੀਦਾ ਹੈ।
ਵੀਡੀਓ ਬਣਾ, ਵੀਡੀਓ ਬਣਾ, ਵੀਡੀਓ ਬਣਾ, ਅੰਦਰ ਵਧੀਆ ਜਾ, ਬੜੀ ਵਧੀਆ ਬਣਨੀ।
ਦਿਨ ਤਿਉਹਾਰ ਦਾ ਇਹੋ ਤੇ ਫਰੈਂਡ ਫਾਇਦਾ ਹੁੰਦਾ ਆਪਣੀ ਫੈਮਿਲੀ ਨਾਲ ਜਿੰਨਾ ਕੁ ਚਿਰ ਹੋਏ ਬੈਠ ਕੇ ਇਸ ਤਰ੍ਹਾਂ ਇੰਜੋਏ ਕੀਤਾ ਜਾਂਦਾ ਹੈ।
ਮੈਂ ਕਹਣਾ ਸਰਿਆ ਦਲਿੱਦਰ ਜਾਂ ਚੁੱਲ੍ਹੇ ਗੈਣ ਲੱਗ ਚੁੱਲ੍ਹੇ ਨੀ ਸਰਿਆ ਚੁੱਲ੍ਹੇ ਚੁੱਲ੍ਹੇ ਦਲਿੱਦਰ ਦੇ ਜਿਹੜੇ ਚੁੱਲ੍ਹੇ ਪਾ।
ਇੱਕ ਗੱਲ ਹੈ, ਜਦੋਂ ਵੀ ਕੋਈ ਤਿਉਹਾਰ ਹੁੰਦਾ ਤੇ ਉਹ ਦੱਸਦਾ ਹੈ ਕਿ ਮੈਂ ਅੱਜ ਤਿਉਹਾਰ ਆ, ਉਹਦਾ ਰੱਬੀ ਮਾਹੌਲ ਕੋਈ ਚੇਂਜ ਹੋ ਜਾਂਦਾ ਘਰਾਂ ਦਾ।
ਤੇ ਆਮ ਵੀ ਭਾਵੇਂ ਜਿਸ ਤਰ੍ਹਾਂ ਮਰਜ਼ੀ, ਪਰ ਬਾਅਦ 'ਚ ਉਹ ਗੱਲ ਨਹੀਂ ਬਣਦੀ। ਆ ਦੇਖ ਸਕਦੇ ਜੇ, ਨਾਲ ਖਾ ਰਿਹਾ ਫੁੱਲੇ ਨਾਲ ਸੇਕ ਰਹੇ ਫੁੱਲ ਭੁੱਗਾ। ਤੇ ਅੱਗੋਂ ਹੋ ਗਈ ਹੈ ਨੈਕਸਟ ਮਾਰਨਿੰਗ, ਮਾਘ ਦੀ ਪਹਿਲੀ ਸਵੇਰ ਦੀ ਪਹਿਲੀ ਚਾਹ ਨਾਲ ਰੱਖੀ ਹੈ। ਤੇ ਹੁਣ ਅਸੀਂ ਨਾ ਜਿਹੜੀ ਖਿਚੜੀ ਰਾਤ ਬਣਾਈ ਸੀ ਉਹ ਤੁਹਾਨੂੰ ਦਿਖਾ ਰਹੀ ਹਾਂ, ਨਾਲ ਦਹੀਂ ਜਮਾਇਆ ਸੀ ਸੁੱਚਾ ਉਹ, ਤੇ ਨਾਲੇ ਰੋਹ ਵਾਲੀ ਖੀਰ 'ਚ ਨਾ ਸੁੱਚੀ ਪਾ ਕੇ ਅਸੀਂ ਕੱਢ ਲਈ ਸੀ। ਇਹ ਸਭ ਤੋਂ ਪਹਿਲਾਂ ਫਰੈਂਡ ਅਸੀਂ ਘਰ ਦਾ ਜਿਹੜਾ ਵੱਡਾ ਮੈਂਬਰ ਹੋਵੇਗਾ, ਜਿਸ ਤਰ੍ਹਾਂ ਜੈਂਟਸ, ਉਹਨੂੰ ਦਵਾ ਖਾਣ ਨੂੰ। ਜਿੱਦਾਂ ਸਾਡੇ ਡੈਡੀ ਜੀ, ਅਸੀਂ ਸਭ ਤੋਂ ਪਹਿਲਾਂ ਨਾ ਮੇਰੀ ਆਦਤ ਹੈ ਇਸ਼ਨਾਨ ਕਰਕੇ ਪਾਠ ਕਰਕੇ ਤੇ ਜਿਹੜੀ ਖੀਰ, ਖਿਚੜੀ ਤੇ ਦਹੀਂ ਮੈਂ ਆਪਣੇ ਡੈਡੀ ਨੂੰ ਪਹਿਲਾਂ ਦੇਣੀ, ਬਾਅਦ 'ਚੋਂ ਇਹਨਾਂ ਨੂੰ ਤੇ ਆਪਣੇ ਬੇਟੇ ਨੂੰ ਦੇ ਕੇ ਫਿਰ ਮੈਂ ਤੇ ਮੰਮੀ ਨੇ ਖਾਣੀ। ਕਹਿੰਦੇ ਬਰਕਤ ਹੁੰਦੀ ਹੈ ਤੇ ਵੱਡੇ ਦਾ ਨਾਲੇ ਆਦਰ ਸਤਿਕਾਰ ਮਾਣ ਹੁੰਦਾ ਏ, ਇਸ ਕਰਕੇ ਇਹਨੂੰ ਕਹਿੰਦੇ ਆ ਫਰੈਂਡ। ਆ ਦੇਖ ਲਿਆ ਨਾ, ਪੋਹ ਨੂੰ ਅਸੀਂ ਰਿੰਨ ਲਈ ਸੀ ਤੇ ਮਾਘ ਨੂੰ ਅਸੀਂ ਅੱਜ ਖਾ ਰਹੇ ਹਾਂ। ਮੈਂ ਡੈਡੀ ਜੀ ਨੂੰ ਦੇਣ ਚੱਲੀ, ਇੱਧਰ ਗੁਰਬਾਣੀ ਲੱਗੀ ਹੈ ਤੇ ਨਾਲ ਦੀ ਨਾਲ ਸਾਡੀ ਬਣ ਰਹੀ ਹੈ ਚਾਹ ਵੀ। ਤੇ ਸਾਰੀਆਂ ਅਸੀਂ ਕੌਲੀਆਂ 'ਚ ਪਾ ਕੇ ਮੈਂ ਸਾਰਿਆਂ ਨੂੰ ਬਾਅਦ 'ਚੋਂ ਫੜਾ ਦਿੱਤੀ ਸੀ। ਤੇ ਜਿੰਨੀ ਕਿ ਥੋੜ੍ਹੀ ਥੋੜ੍ਹੀ ਸਵੇਰੇ ਜ਼ਿਆਦਾ ਜੀਅ ਵੀ ਨਹੀਂ ਕਰਦਾ, ਸਿਰਫ ਥੋੜ੍ਹੀ ਥੋੜ੍ਹੀ ਖਾਣੀ ਹੁੰਦੀ ਹੈ, ਬਾਅਦ 'ਚੋਂ ਜਿਸ ਤਰ੍ਹਾਂ ਮਰਜ਼ੀ ਖਾ ਲਏ। ਪਰ ਸੁੱਚੇ ਮੂੰਹ ਉੱਠ ਕੇ ਜ਼ਰੂਰ ਅਸੀਂ ਇਹ ਤਿੰਨੇ ਚੀਜ਼ਾਂ ਖਾਂਦੇ ਖਾਂਦੇ ਹਾਂ ਅਗਲੇ ਦਿਨ ਲੋਹੜੀ ਤੋਂ। ਤੇ ਇੱਧਰ ਬਣਾ ਰਹੀ ਹਾਂ ਮੈਂ ਚਾਹ, ਚਾਹ 'ਚ ਪਾਵਾਂਗੀ ਦੁੱਧ। ਤੇ ਹੁਣ ਮੈਂ ਫਰੈਂਡ ਸਾਰਿਆਂ ਨੂੰ ਮੈਂ ਦੇ ਦਿੱਤੀ, ਤੁਹਾਨੂੰ ਬਾਹਰ ਦਾ ਦਿਖਾਉਂਦੀ ਹਾਂ। 6:30 ਵਜੇ ਦਾ ਟਾਈਮ ਸੀ, 6:45 ਵਜੇ ਦਾ। ਤੇ ਮੈਂ ਬਾਅਦ 'ਚੋਂ ਗੁਰਦੁਆਰੇ ਸਾਹਿਬ ਬਾਅਦ 'ਚੋਂ ਗਈ ਸੀ, ਬਣਾ ਕੇ ਦੇ ਕੇ ਚਾਹ ਇਹਨਾਂ ਨੂੰ। ਤੇ ਬਾਅਦ 'ਚੋਂ ਮੈਂ ਚਲ ਮੈਂ ਮੱਥਾ ਟੇਕ ਆਵਾਂ। ਫਿਰ ਹੁੰਦਾ ਹੈ ਕਿ ਅੱਜ ਮਹੀਨੇ ਦੀ ਸ਼ੁਰੂਆਤ ਹੈ, ਮਹਾਰਾਜ ਵਧੀਆ ਸਭ ਲਈ, ਤੁਹਾਡੇ ਲਈ, ਸਾਡੇ ਲਈ ਵਧੀਆ ਸਾਲ ਚਾੜ੍ਹੇ, ਮਹਾਰਾਜ ਖੁਸ਼ ਸੁੱਖ ਸ਼ਾਂਤੀ ਪਰਿਵਾਰਾਂ 'ਚ ਰੱਖੇ। ਇੱਧਰ ਮੈਂ ਦੇ ਰਹੀ ਹਾਂ ਅੰਸ਼ ਨੂੰ ਵੀ ਤੇ ਗੁਰਭੇਜ ਨੂੰ ਵੀ। ਅੰਸ਼ ਨੂੰ ਮੈਂ ਉਠਾਵਾਂਗੀ, ਇਹਨੂੰ ਵੀ ਦੇਵਾਂਗੀ।
ਇਹ ਹੁੰਦਾ ਏ।
ਆ ਦੇਖ ਖਾ ਰਿਹਾ ਅੰਸ਼। ਠੀਕ ਹੈ ਫਰੈਂਡ, ਤੁਹਾਨੂੰ ਮਿਲਦੇ ਹਾਂ ਇੱਕ ਹੋਰ ਨਵੀਂ ਵੀਡੀਓ ਨੂੰ। ਬਹੁਤ ਬਹੁਤ ਧੰਨਵਾਦ ਤੁਹਾਡਾ ਸਾਡੀ ਵੀਡੀਓ ਦੇਖਣ ਲਈ। ਮਿਲਦੇ ਹਾਂ ਇੱਕ ਹੋਰ ਨਵੀਂ ਵੀਡੀਓ ਨਾਲ। ਬਾਏ ਬਾਏ ਫਰੈਂਡ। ਇਹਨਾਂ ਨੂੰ ਵੀ ਦੇ ਚੁੱਕੇ ਸੁੱਤੇ।